ਲੈ ਦੇਖ ਲੈ, ਚਾਰ ਬਿੱਲ ਦੇ ਪੈਸੇ ਵੀ ਨਿਕੜੇ। ਹਾਂ ਦੇਖੀ, ਫਿਰ ਅਗਲਾ ਕਹਿੰਦਾ ਪਤਾ ਨਹੀਂ ਦੁਕਾਨਦਾਰੀ 'ਚ ਕਿੱਡੀਆਂ ਕੁ ਮੋਟੀਆਂ ਕਮਾਈਆਂ ਨੇ। ਇਹ ਤਾਂ ਦੇਖਦਾ ਹੀ ਨਹੀਂ ਅਗਲਾ, ਆਫ ਸੀਜ਼ਨ ਚੱਲ ਰਿਹਾ ਹੁਣ। ਦੇਖੀ ਆ ਬਚਿਆ ਕੁਛ? ਬਿਲਾਰ ਚਾਹ ਦੇ ਪੈਸੇ ਵੀ ਨਹੀਂ ਬਣੇ।
ਯਾਰ ਬਿੱਲ ਚਾਹ ਨੂੰ ਕੀ ਕਰੇਗਾ, ਪਿੱਛੇ ਵੀ ਮੈਂ ਸਾਰਾ ਹਿਸਾਬ ਲਾਤੀ, 42,000 ਰੁਪਏ ਘਾਟਾ ਪੈ ਗਿਆ।
ਸਹੀ ਗੱਲ ਆ, ਅਗਲਾ ਕਹਿੰਦਾ ਆ ਸੀਜ਼ਨ ਟਾਈਮ ਪੈਂਟ ਕੋਟਾਂ 'ਚੋਂ ਮੋਟੀ ਕਮਾਈ ਕਰਦੇ ਨੇ।
ਯਾਰ ਮੋਟੀ ਕਮਾਈ ਕੀ ਕਰਾਂ ਦੀਪੇ, ਠੀਕ ਹੈ ਹੁਣ ਲਾ ਲਾ ਤੂੰ, ਹੁਣ ਕੋਈ ਕੰਮ ਨਹੀਂਗਾ, ਪਿੱਛੇ ਦੋ ਮੁੰਡੇ ਹਟਾ ਕੇ ਹਟਿਆ ਇਸੇ ਕਰਕੇ ਮੈਂ।
ਉਹੀ ਤਾਂ ਗੱਲ ਆ। ਉਹ ਮੈਂ ਤਾਂ ਐਂ ਕਹਿੰਦਾ ਸੀ, ਜਿਹੜੇ ਆ ਦੋ ਮੁੰਡੇ ਨਹੀਂ ਰਹਿ ਗਏ, ਇਹਨਾਂ 'ਚੋਂ ਵੀ ਇੱਕ ਨੂੰ ਪੁੱਛ ਲੈ, ਇੱਕ ਗੱਲ ਸਾਰੀ ਜਾਵਾਂਗੇ ਆਪਾਂ।
ਫਿਰ ਇਹ ਪਤਾ ਕਿ ਹਟਾਉਣ ਨੂੰ ਆਪਾਂ ਹਟਾ ਦਈਏ, ਠੀਕ ਹੈ, ਫਿਰ ਸੀਜ਼ਨ ਵੇਲੇ ਨਹੀਂ ਬੰਦਾ ਮਿਲਦਾ ਕੋਈ ਆਪਾਂ ਨੂੰ, ਇਹ ਤਾਂ ਦੋ ਆਪਾਂ ਨੂੰ ਰੱਖਣੇ ਪੈਣਗੇ।
ਇਹ ਵੀ ਗੱਲ ਤੇਰੀ ਪੱਕੀ ਆ। ਉਹ ਫਿਰ ਮੈਂ ਤਾਂ ਐਂ ਕਹਿੰਦਾ, ਉਹ ਪਟਿਆਲੇ ਇੱਕ ਮੇਰਾ ਦੋਸਤ ਆ, ਉਹ ਰਾਇ ਹੀ ਦੇ ਰਿਹਾ ਦੀ, ਕਹਿੰਦਾ ਤੁਸੀਂ ਲੋਅਰ ਟੀ ਸ਼ਰਟਾਂ ਪਾਓ ਬ੍ਰਾਂਡਡ, ਆਪਾਂ ਲੋਅਰ ਟੀ ਸ਼ਰਟ ਦਾ ਕੰਮ ਨਾ ਕਰੀਏ।
ਹੂੰ। ਲੋਅਰ ਟੀ ਸ਼ਰਟ ਦਾ ਕੀ ਕਰੇਗਾ ਵਧਾ ਕੇ? ਆ ਇੰਸਟਾਗ੍ਰਾਮ ਤੇ 200-200 ਰੁਪਏ ਦੇ ਦੇਈ ਜਾਂਦੇ ਨੇ, ਆਪਾਂ ਫਿਰ ਵੀ 400 450 ਦੀ ਵੇਚਦੇ ਹਾਂ, ਲੋਕਾਂ ਦਾ ਫ੍ਰੀ ਕਰ ਰੱਖਿਆ ਜਮੀ।
ਉਹ ਨਹੀਂ, ਕੁਛ ਨਹੀਂ ਹੁੰਦਾ, ਕਰਦੇ ਆ ਲੋਅਰ ਟੀ ਸ਼ਰਟਾਂ ਦਾ ਕੰਮ ਖਿੱਚਦੇ ਆ 8-9 ਮਹੀਨੇ, ਹੋਰ ਕੀ ਕਰਾਂਗੇ ਕਿ ਨਹੀਂ?
ਚੱਲ ਤੇਰੀ ਮਰਜ਼ੀ ਆ, ਵਧਾ ਲੈ ਫਿਰ ਕੰਮ, ਕੋਈ ਚੱਕਰ ਨਹੀਂ।
ਸਤਿ ਸ਼੍ਰੀ ਅਕਾਲ ਜੀ।
ਅੱਛੀ ਕਰ।
ਆਹ ਸ਼ੋਰੂਮ ਆਪਣਾ ਹੀ ਜੀ?
ਕਿਉਂ ਲੱਗਦਾ ਨਹੀਂ?
ਜੀ ਮੈਂ ਤਾਂ ਜੀ ਵੈਸੇ ਗੱਲ ਕਰਦਾ ਸੀਗਾ ਜੀ।
ਹਾਂ ਦੱਸ ਕੰਮ।
ਕੰਮ ਦੀ ਲੋੜ ਸੀ ਮੈਨੂੰ, ਕੰਮ 'ਤੇ ਲੱਗਣਾ ਜੀ।
ਕਾਹਦਾ ਕੰਮ?
ਆਹ ਤੁਹਾਡੇ ਜੀ ਇੱਥੇ ਦੁਕਾਨ 'ਤੇ ਜੀ।
ਉਹ ਯਾਰ ਰਸਤਾ ਸਾਡੇ ਲਵੇ ਤਾਂ ਪਹਿਲੀ ਦੋ ਬੰਦੇ ਹੈਗੇ ਨੇ, ਦੋ ਜਣੇ ਅਸੀਂ ਆਪ ਬੈਠੇ ਆ।
ਅਸੀਂ ਤਾਂ ਯਾਰ ਉਹਨਾਂ 'ਚ ਹੀ ਹਟਾਉਣ ਬਾਰੇ ਇੱਕ ਸੋਚ ਰਹੇ ਆ, ਤੂੰ ਅੱਗੇ ਕਰ ਪਤਾ।
ਦੇਖ ਲੈਂਦੇ ਜੀ, ਮੈਨੂੰ ਤਾਂ ਕਿਸੇ ਨੇ ਦੱਸਿਆ ਸੀਗਾ ਵੀ ਉੱਥੇ ਲੋੜ ਹੈ ਕਿਸੇ ਦੀ।
ਜਿਹਨੇ ਦੱਸਿਆ ਫਿਰ ਉਸੇ ਨੂੰ ਕਹਿ ਦਿਆ ਗਾਹਾਂ ਨਾ ਮਾਰਕੀਟ 'ਚ ਕਰ ਲਾ ਪਤਾ, ਇੱਕ ਦੋ ਦੁਕਾਨ ਹੈਗੀ ਆ, ਸਾਨੂੰ ਲੋੜ ਪੈਂਦੀ ਆ ਸੀਜ਼ਨ ਟਾਈਮ, ਉਦੋਂ ਆ ਜੀ ਸੀਜ਼ਨ 'ਚ ਰੱਖ ਲਾਂਗੇ 10ਵੇਂ ਮਹੀਨੇ 'ਚ।
ਨੌਵੇਂ ਮਹੀਨੇ 'ਚ ਰੱਖ ਲਾਂਗੇ, ਜਦੋਂ ਮਰਜ਼ੀ ਆਈ।
ਨੌਵੇਂ ਮਹੀਨੇ ਦਾ ਬਹੁਤ ਦੂਰ ਦੀ ਗੱਲ ਹੈ ਜੀ, ਮੈਨੂੰ ਤਾਂ ਜੀ ਐਤਕੀ ਨਾ ਬਹੁਤ ਲੋੜ ਹੈ ਜੀ, ਘਰਾਂ ਮਾਤਾ ਬਿਮਾਰ ਆ, ਸੌਦਾ ਪਾਣੀ ਤਾਂ ਔਖਾ ਹੋ ਰਿਹਾ ਜੀ।
ਉਹ ਬੁੱਗੇ ਸਮਝ, ਸਾਡੇ ਲਈ ਇਸ ਟਾਈਮ ਇੰਨਾ ਕੰਮ ਨਹੀਂ ਹੈਗਾ, 6 ਮਹੀਨੇ ਸਾਡਾ ਤਾਂ ਪਹਿਲਾਂ ਹੀ ਬਹੁਤ ਆਫ ਸੀਜ਼ਨ ਚੱਲਦਾ। ਤੂੰ ਅੱਗੇ ਦੇਖ ਲੈ ਕਿਤੇ ਗਾਹਾਂ ਹੈਗੀਆਂ ਨੇ ਦੋ ਕੁ ਦੁਕਾਨਾਂ ਮਾਰ।
ਗਾਹਾਂ ਦੁਕਾਨਾਂ ਹੈਗੀਆਂ।
ਮੈਂ ਜੋ ਮਰਜ਼ੀ ਕਰ ਲੂੰਗਾ ਜੀ, ਚਾਹ ਬਣਾਉਣੀ ਚਾਹ ਬਣਾ ਦੂੰਗਾ, ਝਾੜੂ ਲਾਉਣਾ ਝਾੜੂ ਲਾ ਦੂੰਗਾ ਜੀ ਮੈਂ।
ਦੇਖ ਵੀਰੇ, ਜੇ ਤੂੰ ਨਹੀਂ ਮੰਨਦਾ ਤਾਂ ਤਨਖਾਹ ਅਸੀਂ ਆਪਣੀ ਮਰਜ਼ੀ ਨਾਲ ਦੇਵਾਂਗੇ।
ਕਿੰਨੇ ਦਊਂਗੇ ਜੀ?
ਰੁਪਈਆ ਦੇਵਾਂਗੇ ਤੈਨੂੰ ਅਸੀਂ 3000 ਰੁਪਈਆ ਮਹੀਨਾ, ਚਾਹ ਸਾਡੀ, ਰੋਟੀ ਸਾਡੀ, ਜੇ ਮਨਜ਼ੂਰ ਆ ਤਾਂ ਦੱਸ।
ਹਾਂਜੀ ਕੋਈ ਗੱਲ ਨਹੀਂ ਜੀ।
ਜਦ ਤੱਕ ਅਸੀਂ ਚਾਹੁੰਦੇ ਨਹੀਂ ਜਦ ਤੱਕ ਨਹੀਂ ਵਧਾ ਸਕਦੇ, ਜਦੋਂ ਸਾਡੀ ਇੱਛਾ ਹੋਈ ਅਸੀਂ ਆਪੇ ਵਧਾ ਦਾਂਗੇ।
ਠੀਕ ਹੈ ਜੀ।
ਬਸ ਫਿਰ ਤੂੰ ਦੱਸ ਕਦੋਂ ਆਏਗਾ।
ਤੁਸੀਂ ਦੱਸੋ ਜੀ, ਮੈਂ ਚਾਹੇ ਅੱਜ ਲੱਗ ਜਾਂਦਾ ਜੀ ਕੰਮ 'ਤੇ।
ਚੱਲ ਫਿਰ ਕਰ ਕੰਮ।
ਤੇ ਇੱਕ ਐਂ ਕਰੀ ਸੱਚ, ਆਧਾਰ ਕਾਰਡ ਲਈ ਕੱਲ੍ਹ ਨੂੰ ਆਉਂਦਾ ਹੋਇਆ, ਠੀਕ ਆ?
ਹਾਂਜੀ ਠੀਕ ਹੈ ਜੀ।
ਪਿੰਡ ਕਿਹੜਾ ਤੇਰਾ?
ਪਹਾੜਪੁਰ ਪਿੰਡ ਹੈ ਜੀ ਮੇਰਾ।
ਪਟਿਆਲੇ ਜ਼ਿਲ੍ਹੇ 'ਚ ਪੈਂਦਾ ਨਾ ਆਪਣੇ?
ਹਾਂਜੀ ਹਾਂਜੀ।
ਕੋਈ ਨਹੀਂ, ਕੱਲ੍ਹ ਨੂੰ ਲਈ ਆਧਾਰ ਕਾਰਡ।
ਠੀਕ ਹੈ।
ਆ ਵਿੱਕੀ, ਆ ਲਾ ਇਹਨੂੰ ਕੰਮ ਤੇ।
ਧੰਨਵਾਦ।
ਆ ਸਮਝਾ ਦੀ ਮੁੰਡੇ ਨੂੰ ਮਾੜਾ ਜਿਹਾ, ਠੀਕ ਆ?
ਧੰਨਵਾਦ ਜੀ।
ਓਏ ਇਹਦੇ ਨਾਲ ਪਿੰਡ ਫੋਨ।
ਕਰ ਦੇ ਪੈਕ।
ਹਾਂਜੀ।
ਕਿੰਨੇ ਪੈਸੇ ਹੋ ਗਏ ਵੀਰੇ?
ਵੀਰੇ ਇਹਦਾ ਹੋ ਗਿਆ ਵੀਰੇ 5000 ਰੁਪਏ।
ਅੱਛਾ ਜੀ।
ਲੈਸ ਕਰਕੇ ਤੂੰ 4500 ਦੇ ਦੇ।
ਨਹੀਂ ਯਾਰ, 4500 ਬਹੁਤ ਜ਼ਿਆਦਾ ਯਾਰ, ਮੇਰੇ ਕੋਲ ਤਾਂ 4000 ਹੈ।
ਚਾਰ ਚੱਲ ਦੇ ਦੋ ਫਿਰ।
ਲਓ ਜੀ।
ਲੈ ਜੀ, ਠੀਕ ਹੈ, thank you.
ਹੋਰ ਫਿਰ ਵਿੱਕੀ ਕਿਵੇਂ ਆ?
ਐਨ ਵਧੀਆ ਜੀ।
ਕਿਵੇਂ ਆ ਪਹਾੜਪੁਰ ਵਾਲਾ ਮੁੰਡਾ?
ਐਨ ਇਮਾਨਦਾਰ ਆ ਜੀ ਮੁੰਡਾ ਜੀ।
ਵਧੀਆ ਬੰਦਾ ਆਉਂਦਾ ਕੰਮ ਕੁੰਮ ਇਹਨੂੰ?
ਹਾਂ ਜੀ ਹਾਂ। ਐਨ ਜੀ, ਐਨ ਕਰਮ ਵਾਲਾ ਮੁੰਡਾ ਜੀ, ਜਿੱਦਣ ਦਾ ਆਇਆ ਜੀ ਉੱਦਣ ਦੇ ਐਨ ਸੇਲ ਵਧੀਆ ਚੱਲ ਰਹੀ ਹੈ ਜੀ।
ਇਹ ਤਾਂ ਗੱਲ ਮੈਂ ਵੀ ਨੋਟ ਕੀਤੀ ਆ, ਜਿੱਦਣ ਦਾ ਇਹ ਆਇਆ ਤਕਰੀਬਨ ਆਪਣੀ ਸੇਲ ਡਬਲ ਹੋ ਗਈ ਨਹੀਂ?
ਹਾਂ ਜੀ ਹਾਂ। ਹੋਰ ਜੀ, ਐਨ ਕਰਮ ਵਾਲਾ ਮੁੰਡਾ ਜੀ ਉਹ।
ਅੱਛਾ, ਫਿਰ ਤਾਂ ਠੀਕ ਆ, ਪਾਸ ਆ ਮਤਲਬ ਬੰਦਾ।
ਹਾਂ ਜੀ ਹਾਂ, ਐਨ।
ਹੋਰ ਦੱਸੋ, ਖਾਣਾ ਪੀਣਾ ਕੁਛ?
ਬਸ ਜੀ, ਕੁਲਚਾ ਮੰਗਾ ਦਿਓ ਜੀ।
ਕੁਲਚਾ?
ਹਾਂਜੀ।
ਕੋਈ ਨਹੀਂ, ਭੇਜਦਾ।
ਦੀਪੇ, ਗਰਮੀ ਚ ਵੀ ਕੋਈ ਪੈਂਟ ਕੋਟ ਬੁੱਕ ਕਰ ਗਿਆ ਯਾਰ।
ਉਹ ਤੇਰੇ ਪਿੰਡ ਵਾਲੀ ਕਰਕੇ ਆ ਗੁਰਪ੍ਰੀਤ ਦਾ ਭਾਈ, ਪ੍ਰੀ ਵੈਡਿੰਗ ਹੀ ਨਾ ਉਹਦੀ।
ਅੱਛਾ,
ਉਹ ਅੱਜ ਕੱਲ੍ਹ ਕੌਣ ਦੇਖਦਾ ਗਰਮੀ ਸਰਦੀ, ਤੈਨੂੰ ਪਤਾ ਰਿਸ਼ਤੇ ਤਾਂ ਪਹਿਲੀ ਮਸਾਂ ਹੁੰਦੇ ਨੇ, ਅਗਲਾ ਨਿਬੇੜਨ ਦੀ ਕਰਦਾ ਕਿ ਨਹੀਂ?
ਇਹ ਤਾਂ ਤੇਰੀ ਗੱਲ ਠੀਕ ਹੈ ਦੀਪੇ, ਇਹ ਤਾਂ ਹਾਂ।
ਓਏ ਆ ਜਿਹੜਾ ਮੁੰਡਾ ਹੈ ਨਹੀਂ ਕਿ ਆਪਣਾ ਕੀ ਆ ਨਾਮ ਇਹਦਾ, ਸਾਗਰ ਪਾੜਪੁਰ ਵਾਲਾ, ਇਹ ਵੈਸੇ ਹੈ ਆਪਣੇ ਲਈ ਬਾਕੀ ਲੱਕੀ ਆ।
ਹਾਂ ਹਾਂ,
ਪਿਛਲੇ 3 ਮਹੀਨਿਆਂ ਤੋਂ ਆਪਣੀ ਦੁਕਾਨ ਪ੍ਰੋਫਿਟ ਦੀ ਗਈ ਆ, ਬਹੁਤ ਸੇਲ ਹੋਈ ਆ ਓਏ।
ਉਹ ਤਾਂ ਹੀ ਤਾਂ ਮੈਂ ਤੈਨੂੰ ਜਦੋਂ ਆਪਾਂ ਰੱਖਿਆ ਸੀ ਇਹ, ਉਦੋਂ ਆਪਣੀ ਦੁਕਾਨ ਘਾਟੇ 'ਚ ਚੱਲ ਰਹੀ ਸੀ।
ਹਾਂ
ਮੈਂ ਤੈਨੂੰ ਕਿਹਾ ਸੀ ਵੀ ਮਹੀਨੇ ਦਾ ਆਪਾਂ ਕੰਮ ਕਰਕੇ ਦੇਖਿਆ ਸਾਰਾ, 42,000 ਰੁਪਏ ਘਾਟਾ ਸੀ, ਪਰ ਹੁਣ ਤਾਂ ਆਪਣੀ ਦੁਕਾਨ ਵਧੀਆ ਪ੍ਰੋਫਿਟ 'ਚ ਹੈ, ਨਾਲੇ ਮਾਰਕੀਟ 'ਚ ਵੀ ਗੱਲਾਂ ਹੋ ਰਹੀਆਂ ਨੇ।
ਹਾਂ ਹਾਂ ਹਾਂ, ਸਹੀ ਗੱਲ ਆ। ਮਾਰਕੀਟ 'ਚ 3-4 ਨੇ ਤਾਂ ਮੈਨੂੰ ਪੁੱਛ ਲਿਆ, ਕਹਿੰਦੇ ਜਵਾਕ ਜਾ ਜਿੱਦਣ ਦਾ ਆਇਆ ਹੈਗਾ ਕੌਣ ਆ, ਕਹਿੰਦੇ ਤੁਹਾਡੇ ਵਾਸਤੇ ਤਾਂ ਕਰਮ ਵਾਲੀ ਆ, ਪਤਾ ਤਾਂ ਇਹਨੂੰ ਤਾਂ ਸਾਰੀ ਕਰਮ ਵਾਲਾ ਕਹੀ ਜਾਂਦੇ ਨੇ।
ਕਿਤੇ ਕੋਈ ਊਈਂ ਨਾ ਵੱਟ ਲੇ।
ਪੱਟਣ ਤੋਂ ਪਹਿਲਾਂ ਹੀ ਆਪਾਂ ਕੰਮ ਸਾਂਭ ਦਿੰਦੇ ਆ। ਆਪਾਂ ਇਹਦੀ ਐਂ ਕਰਦੇ ਆ, 3000 ਤਨਖਾਹ ਘੱਟ ਆ, 3 ਮਹੀਨਿਆਂ ਤੋਂ ਇਹ ਬੋਲਿਆ ਵੀ ਨਹੀਂ, ਆਪਾਂ ਇਹਦੀ ਤਨਖਾਹ ਨਾ ਵਧਾ ਦਈਏ,
ਕਿੰਨੀ ਕੁ ਕਰਦੀ ਏ?
ਆਪਾਂ ਇਹਨੂੰ ਕਰ ਦਿੰਦੇ ਆ 7000,
ਨਾ 7 ਨਹੀਂ, ਚੱਲ 8 ਕਰ ਦੇ।
8 ਕਰ ਦਈਏ, ਬੁਲਾਈਏ ਫਿਰ।
ਬੁਲਾ।
ਸਾਗਰ ਉਰੇ ਆ।
ਹਾਂਜੀ ਹਾਂਜੀ
ਦੇਖ ਬਈ, ਅਸੀਂ 3 ਮਹੀਨੇ ਤੈਨੂੰ ਰੱਖ ਕੇ ਦੇਖ ਲਿਆ ਕੰਮ ਤੇ, ਸਾਨੂੰ ਅਸੀਂ ਸੰਤੁਸ਼ਟ ਹਾਂ ਜਿੰਨੇ ਤੇਰੇ ਕੰਮ ਤੋਂ, ਤੈਨੇ ਕੰਮ ਇਮਾਨਦਾਰੀ ਨਾਲ ਕਰਿਆ, ਸਾਡੀ ਸੇਲ 'ਚ ਵੀ ਵਾਧਾ ਹੋਇਆ, ਜਾਣੇ ਕਿ ਸਾਡੇ ਲਈ ਤੂੰ ਕਰਮ ਵਾਲੀ ਆ, ਬਸ ਇਹ ਮੰਨ ਕੇ ਚੱਲ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਅਸੀਂ ਤੇਰੀ ਤਨਖਾਹ ਵਧਾਉਣਾ ਚਾਹੁੰਦੇ ਹਾਂ।
ਅੱਛਾ ਜੀ।
ਤਨਖਾਹ ਅਸੀਂ ਦੇਵਾਂਗੇ ਹੁਣ ਤੈਨੂੰ 8000, ਪਹਿਲਾਂ 3 ਦੇ ਰਹੇ ਤੇ ਹੁਣ 8000 ਦੇਵਾਂਗੇ।
ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਧੰਨਵਾਦ ਵਾਲੀ ਕੋਈ ਗੱਲ ਨਹੀਂ, ਤੇਰੇ ਕੰਮ ਲਾ ਲਾ, ਤੇਰਾ ਕਰਮ ਲਾ ਲਾ, ਚਾਹੇ ਤੇਰੀ ਕਿਸਮਤ ਲਾ ਲਾ ਸਾਡੀ ਦੁਕਾਨ ਲਈ।
ਲੈ।
ਬਸ ਸਾਨੂੰ ਚਾਰ ਪੈਸੇ ਬਚੇ ਨੇ ਭਾਈ, ਸਾਡੀ ਸੇਲ ਹੋਈ, ਅਸੀਂ ਉਹਦੇ ਚੋਂ ਦੋ ਪੈਸੇ ਤੈਨੂੰ ਵੀ ਦੇਣਾ ਚਾਹੁੰਦੇ ਹਾਂ।
ਮੈਂ ਤੁਹਾਡਾ ਅਹਿਸਾਨ ਨਹੀਂ ਭੁੱਲ ਸਕਦਾ ਜੀ।
ਕੋਈ ਗੱਲ ਨਹੀਂ, ਸਾਨ ਵਾਲੀ ਕੋਈ ਗੱਲ ਨਹੀਂ, ਬਸ ਤੂੰ ਕੰਮ ਕਰੀ ਚੱਲ, ਤੇਰੀ ਤਨਖਾਹ ਵੱਧਦੀ ਰਹੂ।
ਹਾਂਜੀ
ਤੇ ਇੱਕ ਗੱਲ ਹੋਰ, ਉਰੋਂ ਜਾਣ ਬਾਰੇ ਨਾ ਛੇਤੀ ਸੋਚੀ।
ਹਾਂਜੀ। ਨਾ ਜੀ ਨਾ, ਜਾਣ ਵਾਲੇ ਤਾਂ ਗੱਲੇ ਭੁੱਲੋ ਜੀ ਤੁਸੀਂ ਜੀ। ਜੇ ਤੁਸੀਂ ਕਹੋਗੇ ਤਾਂ ਕਰ ਸਕਦੇ, ਪਰ ਐਵੇਂ ਨਹੀਂ ਕਰ।
ਨਹੀਂ ਨਹੀਂ, ਆ ਤਾਂ ਸਾਨੂੰ ਯਕੀਨ ਹੈ ਤੇਰੇ ਤੇ।
ਠੀਕ ਠੀਕ ਹੈ।
ਚੱਲ ਠੀਕ ਆ ਫਿਰ, ਖੁਸ਼ ਆ?
ਹਾਂਜੀ ਹਾਂ।
ਲੱਗ ਜਾ ਕੰਮ।
ਵੀਰੇ, ਬਾਈ ਉਹਨਾਂ ਨੇ ਪੇਮੈਂਟ ਨੂੰ ਕਿਹਾ ਸੀ।
ਜੀ। ਹਾਂ ਹੈਗੀ ਭਰਾ, ਆਹ ਲੈ 3000 ਰੁਪਇਆ ਤੇਰਾ।
ਓਕੇ ਵੀਰੇ।
ਓਕੇ। ਉਹ ਗੱਲ ਸੁਣੀ
ਹਾਂਜੀ।
ਯਾਰ, ਇਹ ਉਹੀ ਮੁੰਡਾ ਨਹੀਂ ਜਿਹੜਾ ਮੰਗੂ ਹੋਰਾਂ ਨੇ ਰੱਖਿਆ ਹੋਇਆ?
ਹਾਂਜੀ ਹਾਂ, ਇਹ ਉਹੀ ਮੁੰਡਾ ਹੈ।
ਯਾਰ ਮੁੰਡਾ ਕਰਮਾਂ ਵਾਲਾ ਲੱਗ ਰਿਹਾ, ਜਿੱਦਾਂ ਦਾ ਮੰਗੂ ਦੀ ਦੁਕਾਨ ਤੇ ਗਿਆ ਸਾਰਾ ਗਾਹਕ ਹੀ ਉੱਧਰ ਖਿੱਚ ਲੈ ਗਿਆ।
ਹਾਂਜੀ, ਸਹੀ ਗੱਲ ਹੈ, ਬੜਾ ਕਰਮਾਂ ਵਾਲਾ ਮੁੰਡਾ ਜੀ ਇਹ।
ਯਾਰ ਇਹੋ ਜਿਹਾ ਬੰਦਾ ਤਾਂ ਮਿਲਣਾ ਚਾਹੀਦਾ,
ਸਹੀ ਗੱਲ ਹੈ ਜੀ।
ਭਾਗਾਂ ਵਾਲਾ ਹੋਣਾ ਚਾਹੀਦਾ ਬੰਦਾ ਇੱਕ ਅੱਧਾ।
ਮੋਹਿਤ, ਆ ਗਵਾਂਢੀਆਂ ਦੇ ਬਹੁਤ ਸੇਲ ਹੋ ਰਹੀ ਹੈ ਯਾਰ, 2-3 ਮਹੀਨੇ ਹੋ ਗਏ ਦੇਖਦਿਆਂ ਨੂੰ, ਚੱਕਰ ਕੀ ਹੈ?
ਸੇਲ ਤਾਂ ਹੋਣੀ ਓ ਬਾਈ, ਇਹਨਾਂ ਜਿਹੜਾ ਨਵਾਂ ਰੱਖਿਆ ਬਚੀ ਜਾ ਹੁਣ ਕਹਿੰਦੇ ਕਰਮ ਵਾਲੀ ਬਹੁਤ ਆ ਉਹ। ਮਾਰਕੀਟ 'ਚ ਗੱਲਾਂ ਹੋ ਰਹੀਆਂ ਨੇ ਵੀ ਪਟਿਆਲੇ ਲੱਗਿਆ ਹੋਇਆ ਸੀ ਪਹਿਲਾਂ ਉਹ, ਉੱਥੇ ਵੀ ਬਹੁਤ ਸੇਲ ਸੀ ਉਹਦੀ। ਹੁਣ ਇੱਥੇ ਆ ਗਿਆ, ਇੱਥੇ ਆਪਦੇ ਕਰਮ ਲਿਆਇਆ, ਇੱਥੇ ਵੀ ਸੇਲ ਬਹੁਤ ਆ।
ਅੱਛਾ, ਕੋਈ ਨਹੀਂ, ਕਰਮ ਵਾਲੀ ਗੱਲ, ਆਪਾਂ ਕਰਮ ਇੱਧਰ ਖਿੱਚ ਲਿਆਉਣੇ ਆ।
ਉਹ ਕਿਵੇਂ?
ਕੋਈ ਨਾ, ਦੇਖਦਾ ਚੱਲ ਤੂੰ, ਮਿਲਣ ਦੇ ਦੁਪਹਿਰੇ, ਇਹਦਾ 2-3 ਪੰਪਾਂ ਦੀ ਉਹ ਖੇਡ ਆ।
ਵੀਰੇ, 4 ਕੱਪ ਚਾਹ ਭੇਜ ਦਿਓ ਵੀਰੇ।
ਸਾਗਰ, ਉਰੇ ਉਰੇ, ਕੀ ਹਾਲ ਹੈ ਤੇਰਾ?
ਹਾਂਜੀ, ਵਧੀਆ ਜੀ, ਤੁਸੀਂ ਦੱਸੋ ਜੀ।
ਉਹ ਸਾਡੇ ਨਾਲ ਵੀ ਚਾਹ ਚੂਹ ਪੀ ਲਿਆ ਕਰ ਬਹਿ ਕੇ।
ਮੈਂ ਦੁਕਾਨ 'ਤੇ ਜਾਣਾ ਸੀਗਾ ਜੀ।
ਉਹ ਛੱਡ ਦੁਕਾਨ ਨੂੰ ਯਾਰ, ਆਪਾਂ ਚਾਹ ਪੀਂਦੇ ਆ ਬਹਿ ਕੇ। ਓਏ ਤੂੰ ਐਂ ਦੱਸ, ਤਨਖਾਹ ਕਿੰਨੀ ਲੈਂਦਾ ਹੈਗਾ?
ਮੈਨੂੰ 8000 ਰੁਪਏ ਦੇ ਰਹੇ ਨੇ ਜੀ, ਆਹ ਹੁਣੀ ਵਧਾਈ ਹੋਗੀ ਤਨਖਾਹ।
ਬਸ 8000 ਰੁਪਇਆ? ਉਹ ਤੈਨੂੰ 10,000 ਦਿੰਦੇ ਆ, ਤੂੰ ਸਾਡੀ ਦੁਕਾਨ ਤੇ ਪਾ ਦਰਸ਼ਨ। 10 ਘੱਟ ਹੈ, 11 ਦਿੰਦੇ ਆ ਤੈਨੂੰ, 11 ਚੱਕ।
ਤਨਖਾਹ ਦੀ ਤਾਂ ਗੱਲ ਹੀ ਨਹੀਂ ਕੋਈ ਜੀ,
11 ਵੀ ਘੱਟ ਆ, 12 ਦੇ ਦਾਂਗੇ, ਤੂੰ 12 ਲੈ ਲਈ।
ਮੰਨਿਆ ਕਰੋ ਜੀ।
12 ਨਾਲ ਵੀ ਨੀ ਸਰਦਾ। ਉਹ ਚੱਲ ਯਾਰ, ਤੇਰੀ ਨਾ ਮੇਰੇ, ਤੈਨੂੰ 15,000 ਦਿੰਨੇ ਆਗੇ, ਕੱਲ੍ਹ ਨੂੰ ਸਾਡੀ ਦੁਕਾਨ ਤੇ ਪਹੁੰਚਣਾ ਚਾਹੀਦਾ, ਠੀਕ ਹੈ? ਆ ਚੱਕ 500 ਰੁਪਇਆ, ਉਹ ਤੂੰ ਖਾਈ ਪੀ, ਠੀਕ ਹੈ?
ਉਹ ਇਹ ਨਹੀਂ ਜੀ।
500 ਰੁਪਇਆ ਚੱਕ, ਕੱਲ੍ਹ ਨੂੰ ਹਿਸਾਬ ਨਿਬੇੜ ਉਹਨਾਂ ਨਾਲ ਤੇ ਸਾਡੀ ਦੁਕਾਨ ਤੇ ਆ ਜਾ।
ਸਾਗਰਾ, ਕੀ ਸੋਚੀ ਜਾਂਦਾ? ਕਿੱਥੇ 15,000, ਕਿੱਥੇ 8,000। ਬਾਈ ਹੁਣ ਨਾਲ ਗੱਲਾਂ ਕਰਕੇ ਦੇਖਦਾ, ਜੇ ਤਾਂ 15,000 ਤੋਂ ਉੱਤੇ ਦੇਣਗੇ ਫਿਰ ਤਾਂ ਠੀਕ ਆ। ਕਰਮ ਵੀ ਤੇਰੇ ਨਾਲੇ ਨੇ ਤੇ ਸੇਲ ਵੀ ਤੇਰੇ ਨਾਲੇ ਹੋਣੀ ਆ। ਚਲੋ ਦੇਖਦੇ ਹਾਂ।
ਆਹ ਦੇਖ ਲੈ, ਆਪਾਂ ਨੂੰ 2 ਮਹੀਨੇ 'ਚ ਕੀ ਨੁਕਸਾਨ ਹੋ ਗਿਆ ਪਿੱਛੇ। ਕਿੱਥੋਂ ਲੈਂਦਾ ਬੇਭਾਗ ਜਿਹਾ ਬੰਦਾ ਇਹ, ਜਿਹੜੀ 2 ਮਹੀਨੇ 'ਚ ਆਪਣੀ ਪਿੱਛੇ ਸੇਲ ਹੈਗੀ ਤੀ, ਉਹ ਤੋਂ ਵੀ ਘੱਟ ਗਿਆ ਆਪਾਂ ਤਾਂ ਹੁਣ।
ਗੱਲ ਪੱਕੀ ਹੈ ਯਾਰ ਤੇਰੀ।
ਹਾਂ।
ਇਹ ਤਾਂ ਕਰਮਾਂ ਕਰਮਾਂ ਦੀ ਖੇਡ ਹੁੰਦੀ ਆ, ਆਪਣੇ ਕਰਮ ਆਪਣੇ ਨਾਲ ਨੇ, ਉਹਨਾਂ ਦੇ ਉਹਨਾਂ ਨਾਲ ਨੇ।
ਹੂੰ ਹੂੰ
ਇਹ ਤਾਂ ਆਪਦੇ ਕਰਮ ਖਾ ਰਿਹਾ ਸੀਗਾ। ਹੁਣ ਦੱਸ ਕਿਵੇਂ ਕਰੀਏ ਫਿਰ?
ਹੂੰ ਕਰਨਾ ਕੀ ਹੈ, ਇਹਨੂੰ ਤਾਂ ਹਟਾ ਬਸ, ਆਪਣਾ ਨਹੀਂ ਵਾਰਾ ਖਾਂਦਾ ਹੈਗਾ ਇਹਦੇ ਨਾਲ।
ਹਟਾ ਦਈਏ ਫਿਰ?
ਹਟਾ ਦੇ ਇਹਨੂੰ ਤਾਂ।
ਚੱਲ ਬੁਲਾਉਣਾ ਮੈਂ ਉਹਨੂੰ ਫਿਰ। ਹੈਂ ਸਾਗਰ, ਉਰੇ ਆ।
ਹਾਂਜੀ ਹਾਂਜੀ।
ਜਦੋਂ ਦਾ ਤੂੰ ਆਇਆ ਪਿਛਲੇ 2 ਮਹੀਨੇ ਹੋ ਗਏ, ਸਾਡਾ ਤਾਂ ਕੰਮ ਜਮੀ ਠੱਪ ਹੋਇਆ ਪਿਆ। ਕੱਲ੍ਹ ਤੋਂ ਆਉਣ ਦੀ ਲੋੜ ਨਹੀਂ, ਅੱਜ 31 ਮਾਰਚ ਹੈ, ਤੇਰਾ ਹਿਸਾਬ ਸਾਰਾ ਨੀਲਾ।
ਐ ਨਾ ਕਰੋ ਜੀ, ਮੈਂ ਅੱਗੇ ਕਿੱਥੇ ਜਾਊਂਗਾ ਜੀ?
ਆਦਾ ਜਿੱਥੇ ਮਰਜ਼ੀ ਜਾ ਨਾ ਜਾ, ਜਿੱਥੋਂ ਪਹਿਲਾਂ ਆਇਆ ਚਾਹੇ ਉੱਥੇ ਵਗ ਜਾ, ਸਾਨੇ ਠੇਕਾ ਨਹੀਂ ਲਿਆ ਹੈਗਾ ਤੇਰਾ।
ਮੈਂ ਤਾਂ ਉੱਧਰੋਂ ਤੁਹਾਡੇ ਕਨੀ ਛੱਡ ਕੇ ਆਇਆ ਜੀ ਮੈਂ।
ਬਾਈ ਚਾਹੇ ਉੱਧਰ ਵਗ ਜਾ, ਠੀਕ ਹੈ, ਪਰ ਸਾਨੇ ਤੇਰਾ ਠੇਕਾ ਨਹੀਂ ਲਿਆ ਹੈਗਾ, ਕੱਲ੍ਹ ਤੋਂ ਆਉਣ ਦੀ ਲੋੜ ਨਹੀਂ ਹੈਗੀ।
ਵਧੀਆ ਪੈਂਟ ਕੋਟ ਖੁੱਲੇ ਆ ਗਿਆ ਐਤਕੀ ਤਾਂ ਨਹੀਂ।
ਔਰ ਕੀ ਵਾਧੂ ਮਾਲ ਆਪਣੇ ਲਵੇ, ਮਾਲ ਦਾ ਥੋੜਾ।
ਚੱਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਉਹ ਤੈਨੂੰ ਕਿਵੇਂ ਦਿਖ ਗਈ ਅੱਜ ਸਾਡੀ ਦੁਕਾਨ?
ਦੁਕਾਨ ਤਾਂ ਰੋਜ਼ ਹੀ ਦਿਖਦੀ ਹੈ ਜੀ।
ਫਿਰ ਕਿਵੇਂ ਆਇਆ ਅੱਜ?
ਕੰਮ ਆਏ ਸੀਗੇ ਜੀ, ਤੁਹਾਡੀ ਦੁਕਾਨ 'ਤੇ ਕੰਮ ਲੱਗਣਾ ਸੀ ਮੈਂ ਜੀ।
ਦੱਸ।
ਲੈ,
ਮਾੜੀ ਮੋਟੀ ਸ਼ਰਮ ਹੈਗੀ ਆ? ਦੁਕਾਨ ਤੇ ਲੱਗਣਾ। ਉਦੋਂ ਕਿੱਧਰ ਗਈ ਸੀ ਸਾਡੀ ਦੁਕਾਨ ਜਦੋਂ ਛੱਡ ਕੇ ਗਿਆ ਸੀ? ਹੈਂ, ਉਦੋਂ ਅਗਲੇ ਨੇ ਮਾੜਾ ਜਿਹਾ ਝਾਸਾ ਨਹੀਂ ਦਿੱਤਾ ਲਾਲਚ ਤੇ ਪੈਸਿਆਂ ਦਾ, ਜਦੀ ਛਾਲ ਮਾਰ ਕੇ ਉੱਧਰ ਵਗ ਗਿਆ।
ਅਸੀਂ ਵੀ ਤੈਨੂੰ ਤਨਖਾਹ ਦਿੰਦੀ ਤੇ ਉਹ ਤਾਂ ਤੈਨੂੰ ਆਪਦੇ ਕਰਮਾਂ ਦੀ ਹੋ ਗਈ। ਕਰਮਾਂ ਵੀ ਜੇ ਤੂੰ ਮਿਹਨਤ ਕਰਦਾ ਸੀ ਤਾਂ ਹੀ ਮਿਲਦੇ ਤੇ ਪੈਸੇ ਵੀ ਤੈਨੂੰ।
ਨਾ ਮੰਗੂ ਇਹਨੂੰ ਤਾਂ ਇਹਦੀ ਮੇਰੇ ਕਰਮੇ ਖਾਰੇ ਨੇ।
ਹਾਂ
ਮਾਰਕੀਟ 'ਚ ਤਾਂ ਇਹ ਗੱਲ ਡਾਰ ਰੱਖੀ ਦੀ, ਕਹਿੰਦਾ ਮੇਰੇ ਕਰਮਾਂ ਨਾਲੇ ਦੁਕਾਨ ਚੱਲ ਰਹੀ ਆ। ਉਹ ਦੁਕਾਨ ਤੇ ਜੇ ਤੈਨੂੰ ਕੰਮ ਮਿਲਿਆ, ਤੇਰੇ ਕੰਮ ਨਾਲ ਹੀ ਕਰਮ ਮਿਲੇ ਤੇਰੇ। ਹੱਦ ਹੋ ਗਈ ਤੇਰੇ ਵਾਲੀ ਜਮੀ। ਦੁਬਾਰਾ ਆਉਂਦੇ ਨੂੰ ਤੈਨੂੰ ਸ਼ਰਮ ਨਹੀਂ ਆਈ ਮੇਰੇ ਓਏ? ਤੂੰ ਇੱਥੋਂ ਵਗ ਜਾ, ਨਹੀਂ ਮੈਂ ਤੈਨੂੰ ਧੱਕੇ ਮਾਰ ਕੇ ਬਾਹਰ ਕੱਢੂ। ਨਾਲੇ ਸੱਚ ਤੈਨੂੰ ਉੱਧਰ ਕੀ ਕਹਿੰਦੇ ਜਿੱਥੇ ਲੱਗਿਆ ਪਿਆ ਦੀ?
ਕਹਿੰਦਾ ਤੂੰ ਤਾਂ ਸਾਡੇ ਲਈ ਬੇਭਾਗ ਆ।
ਲੈ, ਹੁਣ ਤੂੰ ਬੇਭਾਗ ਹੋ ਗਿਆ।
<laughs> ਦੇਖ ਲਾ ਬੇਭਾਗ,
ਪਹਿਲਾਂ ਤਾਂ ਉਹਨੂੰ ਤੈਨੂੰ ਕਹੀ ਗਿਆ ਵੀ ਆਇਆ ਛੱਡ ਲਵੇ, ਆਇਆ ਛੱਡ ਲਵੇ।
ਐਡੀ ਛੇਤੀ ਬੇਭਾਗ ਹੋ ਗਿਆ। ਉਦੋਂ ਤਾਂ ਕਰਮ ਵਾਲਾ ਦੀ ਇਹਨੇ ਵੀ ਗੱਲ ਡਾਰ ਰੱਖੀ ਦੀ ਮਾਰਕੀਟ 'ਚ, ਕਹਿੰਦਾ ਮੈਂ ਕਰਮ ਵਾਲਾ ਆ, ਦੁਕਾਨ ਮੇਰੇ ਸਿਰ ਤੇ ਚੱਲ ਰਹੀ ਆ।
ਹਾਂ,
ਉਹ ਅਸੀਂ ਤੈਨੂੰ ਉਸ ਟਾਈਮ ਰੱਖਿਆ ਉਹ ਜਦੋਂ ਤੂੰ ਬੇਕਾਰ ਤੀ ਕੰਮ ਤੋਂ ਤਰਸ ਖਾ ਕੇ।
ਉਦੋਂ ਸਾਨੂੰ ਲੋੜ ਨਹੀਂ ਸੀ ਕੰਮ ਦੀ ਜੋ ਤੈਨੂੰ ਰੱਖਿਆ। ਉਹ ਤਾਂ ਤੂੰ ਕਹਿੰਦਾ ਮੇਰੀ ਮਾਂ ਬਿਮਾਰ ਹੈ।
ਉਹ ਗੱਲ ਹੀ ਮੈਂ ਗਲਤੀ ਮੰਨਦਾ ਜੀ ਤੁਹਾਡੇ ਤੋਂ ਜੀ।
ਉਹ ਅਸੀਂ ਕੌਣ ਹੁੰਨੇ ਆ ਭਰਾਵਾ ਤੇ ਤੋਂ ਗਲਤੀ ਮਨਾਉਣ ਵਾਲੇ? ਅਸੀਂ ਦੁਬਾਰਾ ਰਿਸਕ ਨਹੀਂ ਲੈਣਾ ਚਾਹੁੰਦੇ। ਫੇਰ ਗੱਲ ਲਾਉਂਦਾ ਫਿਰੇਗਾ ਲੋਕਾਂ ਲਵੇ। ਹੁਣ ਸਾਡਾ ਬਾਬੇ ਦੀ ਕਿਰਪਾ ਨਾਲ ਬਹੁਤ ਸੋਹਣਾ ਕੰਮ ਚੱਲ ਰਿਹਾ, ਫੇਰ ਕਹੇਗਾ ਲੋਕਾਂ ਕੋਲੇ ਮੇਰੇ ਕਰਮਾਂ ਸਾਰੇ ਦੁਕਾਨ ਚੱਲ ਰਹੀ ਆ। ਜਾ ਮੇਰਾ ਵੀਰ ਇੱਥੋਂ ਜਾ।
ਚੱਲ ਦੀਪੇ, ਕਾਹਨੂੰ ਬੋਲਦਾ।
ਹਾਂਜੀ, ਦੇਖ ਲਈ ਵੀਡੀਓ, ਉਮੀਦ ਕਰਦਾ ਵਧੀਆ ਲੱਗੀ। ਜੇ ਵਧੀਆ ਲੱਗੀ ਨੂੰ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਵੇਂ ਲੱਗ ਰਹੀ ਤੇ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ। ਕਿਹੜਾ ਮੰਗੂ?
ਪਟਿਆਲਾ ਪਿਕਚਰ।
ਪਟਿਆਲਾ ਪਿਕਚਰ ਨੂੰ ਕਰ ਲਓ ਸਬਸਕ੍ਰਾਈਬ। ਅਸੀਂ ਇਹ ਵੀਡੀਓ ਦੇ ਵਿੱਚ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਕਿਵੇਂ ਇੱਕ ਲਾਲਚੀ ਬੰਦਾ ਕਦੇ ਕਰਮਾਂ ਦਾ ਝਾਂਸਾ ਦੇ ਕੇ ਇੱਧਰ ਛਾਲ ਮਾਰਦਾ, ਕਦੇ ਇੱਧਰ ਛਾਲ ਮਾਰਦਾ, ਪਰ ਉਹ ਇਹ ਭੁੱਲ ਜਾਂਦਾ ਕਿ ਮਿਹਨਤ ਜ਼ਿਆਦਾ ਜ਼ਰੂਰੀ ਆ, ਕਰਮ ਵੀ ਤਾਂ ਹੀ ਬਣਦੇ ਨੇ। ਉਮੀਦ ਕਰਦਾ ਵੀਡੀਓ ਵਧੀਆ ਲੱਗੀ। ਜੇ ਵਧੀਆ ਲੱਗੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ WhatsApp story 'ਚ, Instagram story 'ਚ।
ਤਾਂ ਸ਼ੇਅਰ ਕਰੋ।
ਮਿਲਦੇ ਆ ਅਗਲੇ ਐਤਵਾਰ, ਉਦੋਂ ਤੱਕ ਲਈ ਰੱਬ ਰਾਖਾ।